ਜੇ ਕਿਸੇ ਨੂੰ ਲੱਖ ਰੁਪਇਆ ਵੀ ਦੋਗੇ ਨਾ, ਤਾਂ ਵੀ ਨਹੀਂ ਸਿਖਾਊਗਾ, ਕਿਉਂਕਿ ਉਹਨੂੰ ਲੱਗਦਾ ਕਿ ਇਹ ਮੇਰੀ ਥਾਂ ਤੇ ਕਾਬਜ਼ ਹੋ ਸਕਦਾ ਹੈ। ਅੱਛਾ, ਇਹ ਬੜੀ ਵੱਡੀ ਗੱਲ ਹੈ ਕਿ ਇਹ ਆਪਣੀ ਜੇਬ ਤੋਂ ਖਰਚਾ ਕਰਕੇ ਜਿਹੜੇ ਬੱਚੇ ਦੇ ਮਾਂ-ਬਾਪ ਨਹੀਂ ਹੈਗੇ, ਉਹਨਾਂ ਨੂੰ ਫ੍ਰੀ ਆਫ ਕਾਸਟ 1 ਸਾਲ ਦਾ ਕੋਰਸ ਕਰਵਾਉਣਗੇ, ਨਾਲ ਉਹਨੂੰ ਸਰਟੀਫਿਕੇਟ ਦੇਣਗੇ ਤਾਂ ਜੋ ਉਹ ਆਪਣੀ ਜ਼ਿੰਦਗੀ ਤੋਂ ਜਾ ਕੇ ਕਾਮਯਾਬ ਹੋ ਸਕੇ। ਜਿੱਥੇ ਦਿਨ ਪ੍ਰਤੀ ਦਿਨ ਰੋਜ਼ਗਾਰ ਦੇ ਮੌਕੇ ਘਟ ਰਹੇ ਨੇ, ਸਵਰੋਜ਼ਗਾਰ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਉਸੇ ਲੜੀ ਦੇ ਤਹਿਤ ਅਸੀਂ ਅੱਜ ਪਹੁੰਚੇ ਹਾਂ ਫਿਰੋਜ਼ਪੁਰ ਦੇ ਇੱਕ ਇਹੋ ਜਿਹੇ ਕੰਪਿਊਟਰ ਸੈਂਟਰ ਦੇ ਵਿੱਚ, ਜਿੱਥੇ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿ ਕਿੱਦਾਂ ਉਹ ਆਪਣੇ ਜੀਵਨ ਦੇ ਵਿੱਚ ਅੱਗੇ ਵੱਧ ਕੇ ਟੈਕਨੀਕਲ ਐਜੂਕੇਸ਼ਨ ਲੈ ਸਕਦੇ ਨੇ ਤੇ ਉਹਦੇ ਜ਼ਰੀਏ ਉਹ ਨੌਕਰੀ ਵੀ ਲੈ ਸਕਦੇ ਤੇ ਆਪਣਾ ਖੁਦ ਦਾ ਵੀ ਕੰਮ ਕਰ ਸਕਦੇ ਨੇ। ਅੱਜ ਤੁਹਾਨੂੰ ਮਿਲਵਾਉਂਦੇ ਹਾਂ ਇਸ ਸੈਂਟਰ ਦੇ ਓਨਰ ਦੇ ਨਾਲ, ਜਿਹੜੇ ਸਾਨੂੰ ਇਹਦੇ ਬਾਰੇ ਜਾਣਕਾਰੀ ਦੇਣਗੇ। ਪ੍ਰਿੰਸ ਜੀ, ਕੀ ਕੀ ਕੋਰਸ ਕਰਵਾਉਂਦੇ ਹੋ ਤੁਸੀਂ ਆਪਣੇ ਸੈਂਟਰ ਦੇ ਵਿੱਚ?
ਇਹਦੇ ਕੰਪਿਊਟਰ ਸੈਂਟਰ ਹੈ, ਇਹਦੇ ਕੰਪਿਊਟਰ ਦੀ ਐਡਵਾਂਸ ਦੀ ਜਿਵੇਂ 6 ਮੰਥ ਦੀ ਦੇਤੀ, ਉਹਦੇ ਵਿੱਚ ਬੇਸਿਕ ਆ ਗਿਆ, ਆਫਿਸ ਵਰਕ ਦਾ ਜਿੰਨਾ ਵੀ ਕੰਮ ਹੋਏਗਾ ਉਹ ਸਾਰਾ ਵਿਦ ਟਾਈਪਿੰਗ। ਇੰਗਲਿਸ਼ ਦੀ ਟਾਈਪਿੰਗ ਕਰਾ ਕੇ, ਉਸ ਤੋਂ ਇਲਾਵਾ ਫਿਰ ਪੰਜਾਬੀ ਦੀ ਟਾਈਪਿੰਗ ਤੇ ਉਸ ਤੋਂ ਬਾਅਦ ਐਡਵਾਂਸ ਦੇ ਵਿੱਚ ਜਿਵੇਂ ਉਹਦੇ ਵਿੱਚ ਟੈਲੀ ਆਇਆ, ਸਾਲ ਦਾ ਕੋਰਸ, 2 ਸਾਲ ਦਾ ਕੋਰਸ।
ਅੱਛਾ, ਮੈਂ ਸੁਣਿਆ ਸੀ ਤੁਸੀਂ ਫ੍ਰੀ ਕੋਰਸ ਵੀ ਕਰਵਾਉਂਦੇ ਹੋ, ਉਹਦਾ ਕੀ ਹੈਗਾ?
ਉਹਦਾ ਇਹ ਹੈਗਾ ਜੀ ਕਿ ਨਾ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ, ਜਿਹੜੇ ਫੀਸ ਨਹੀਂ ਮਤਲਬ ਪੇ ਕਰ ਸਕਦੇ, ਉਹਨਾਂ ਵਾਸਤੇ ਫ੍ਰੀ ਆਫ ਕੋਸਟ ਹੈ, ਜਿਹੜਾ ਮਰਜ਼ੀ ਕੋਰਸ ਕਰ ਲੈਣ, ਸਾਲ ਤੱਕ ਉਹਨਾਂ ਨੂੰ ਫ੍ਰੀ ਪੜਾਇਆ ਜਾਏਗਾ, ਉਹਨਾਂ ਕੋਲ 1 ਰੁਪਿਆ ਨਹੀਂ ਲਿਆ ਜਾਏਗਾ।
ਅੱਛਾ, ਇਹ ਬੜੀ ਵੱਡੀ ਗੱਲ ਹੈ ਕਿ ਇਹ ਆਪਣੀ ਜੇਬ ਤੋਂ ਖਰਚਾ ਕਰਕੇ ਜਿਹੜੇ ਬੱਚੇ ਦੇ ਮਾਂ-ਬਾਪ ਨਹੀਂ ਹੈਗੇ, ਉਹਨਾਂ ਨੂੰ ਫ੍ਰੀ ਆਫ ਕਾਸਟ 1 ਸਾਲ ਦਾ ਕੋਰਸ ਕਰਵਾਉਣਗੇ, ਨਾਲ ਉਹਨੂੰ ਸਰਟੀਫਿਕੇਟ ਦੇਣਗੇ ਤਾਂ ਜੋ ਉਹ ਆਪਣੀ ਜ਼ਿੰਦਗੀ ਤੋਂ ਜਾ ਕੇ ਕਾਮਯਾਬ ਹੋ ਸਕੇ। ਬੜੇ ਸਾਰੇ ਇਹੋ ਜਿਹੇ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੁੰਦੀ ਹੈ ਟੈਕਨੀਕਲ ਐਜੂਕੇਸ਼ਨ ਦੀ, ਪਰ ਉਹ ਪੈਸੇ ਦੀ ਕਮੀ ਦੀ ਵਜ੍ਹਾ ਨਾਲ ਨਹੀਂ ਕਰ ਪਾਉਂਦੇ। ਤਾਂ ਹੁਣ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਪ੍ਰਿੰਸ ਜੀ ਉਹਨਾਂ ਨਾਲ ਮਿਲਣ ਤੇ ਉਹ ਉਹਨਾਂ ਨੂੰ ਐਜੂਕੇਸ਼ਨ ਦੇਣਗੇ ਤਾਂ ਜੋ ਆਪਣੇ ਜੀਵਨ ਵਿੱਚ ਕਾਮਯਾਬ ਹੋ ਸਕਣ। ਕੰਪਿਊਟਰ ਸੈਂਟਰ ਹੀ ਨਹੀਂ, ਇਹਦੇ ਵਿੱਚ ਪ੍ਰੈਕਟੀਕਲ ਚੀਜ਼ਾਂ ਨੂੰ ਵੀ ਕਰਵਾਇਆ ਜਾਂਦਾ। ਜੇਕਰ ਤੁਸੀਂ ਇੱਥੇ ਆ ਕੇ ਪੜ੍ਹਦੇ ਹੋ ਤਾਂ ਤੁਹਾਨੂੰ ਇੱਕ ਕੈਫੇ ਕਿੱਦਾਂ ਰਨ ਕੀਤਾ ਜਾਂਦਾ, ਉਹ ਚੀਜ਼ਾਂ ਵੀ ਸਮਝਾਈਆਂ ਜਾਂਦੀਆਂ ਨੇ। ਆਨਲਾਈਨ ਫਾਰਮ ਕਿੱਦਾਂ ਭਰੇ ਜਾਂਦੇ ਨੇ, ਜੇਪੀਐਮਜੀ ਦਿਸ਼ਾ ਦੇ ਵਿੱਚ ਐਡਮਿਸ਼ਨਾਂ ਕਰਨੀਆਂ ਨੇ, ਸੀਐਸਸੀ ਸੈਂਟਰ ਚਲਾਉਣਾ, ਤਾਂ ਉਹ ਸਾਰੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਪ੍ਰਿੰਟ ਆਊਟ ਕਿੱਦਾਂ ਕਰਨਾ ਹੈ ਜਾਂ ਫਿਰ ਤੁਸੀਂ ਫੋਟੋ ਕਿੱਦਾਂ ਖਿੱਚਣੀ ਹੈ ਤਾਂ ਉਹਦਾ ਪ੍ਰਿੰਟ ਕਿੱਦਾਂ ਲੈਣਾ ਹੈ, ਸੌਫਟਵੇਅਰ ਸਾਰੇ ਇੱਥੇ ਸਿਖਾਏ ਜਾਂਦੇ ਨੇ। ਅੱਛਾ ਭਾਜੀ, ਇੱਥੇ ਜਦੋਂ ਲੋਕ ਆਉਂਦੇ ਨਾ, ਬੱਚੇ ਸਿੱਖਣ ਵਾਸਤੇ ਆਉਂਦੇ, ਉਹਨਾਂ ਨੂੰ ਪ੍ਰੋਪਰ ਸਿਖਾਇਆ ਨਹੀਂ ਜਾਂਦਾ। ਦੂਜੇ ਸੈਂਟਰਾਂ ਦੀ ਜੇ ਗੱਲ ਕਰੀਏ ਤਾਂ ਤੁਸੀਂ ਇਹਨਾਂ ਨੂੰ ਪ੍ਰੈਕਟੀਕਲੀ ਸਿਖਾਉਂਦੇ ਹੋ ਚੀਜ਼ਾਂ ਨੂੰ।
ਹਾਂਜੀ ਹਾਂਜੀ, ਇੱਥੇ ਇਸ ਤਰ੍ਹਾਂ ਮੇਰੇ ਕੋਲ ਕਸਟਮਰ ਆਉਂਦੇ ਰਹਿੰਦੇ ਹੈਗੇ ਨੇ। ਮੈਂ ਜਿਸ ਤਰ੍ਹਾਂ ਆ ਗਿਆ, ਫੋਟੋ ਬਣਾਉਣੀ ਹੈ, ਜਿਸ ਤਰ੍ਹਾਂ ਪਾਸਪੋਰਟ ਸਾਈਜ਼ ਫੋਟੋ, ਜਿਵੇਂ ਮੈਂ ਤਾਂ ਬਣਾਤੀ, ਨਾਲ ਬੱਚੇ ਨੂੰ ਬਿਠਾ ਲਿਆ ਇੱਥੇ ਵੀ ਆਹ ਫੋਟੋ ਬਣਾਓ ਤੁਸੀਂ ਤੇ ਇਹਨੂੰ ਪ੍ਰਿੰਟ ਕਰੋ, ਨਾਲ ਦੀ ਨਾਲ ਉਹਨਾਂ ਨੂੰ ਪ੍ਰਿੰਟ ਕਰਨਾ। ਫਿਰ ਅਡੋਬ ਦੇ ਵਿੱਚ ਜਿਹੜੀਆਂ ਨਿੱਕੀ ਨਿੱਕੀ ਬਰੀਕੀਆਂ ਹੁੰਦੀਆਂ, ਉਹ ਸਾਰੀਆਂ ਸਮਝਾ ਦਿੱਤੀਆਂ ਜਾਂਦੀਆਂ ਹੈਗੀਆਂ ਨੇ। ਪਲੱਸ ਪਾਸਪੋਰਟ ਅਪਲਾਈ ਕਰਦਾ ਹੈਗਾ ਬੱਚਾ, ਆਪ ਉਹਨੂੰ ਬਿਠਾ ਕੇ ਕੋਲ ਪਾਸਪੋਰਟ ਅਪਲਾਈ ਕਰਾਈਦਾ, ਆਧਾਰ ਕਾਰਡ ਬਣਾਉਣਾ, ਪ੍ਰਿੰਟ ਕੱਢਣਾ, ਉਹਦਾ ਸਾਰਾ ਕੁਝ, ਈ ਸ਼ਰਮ ਕਾਰਡ ਔਰ ਆਯੁਸ਼ਮਾਨ ਜਿਹੜਾ 5 ਲੱਖ ਦਾ ਇਲਾਜ ਵਾਸਤੇ ਬੰਦਾ, ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ।
ਇੱਕ ਗੱਲ ਮੈਂ ਤੁਹਾਨੂੰ ਦੱਸਾਂ ਦਰਸ਼ਕੋ ਕਿ ਜਿਹੜੀ ਚੀਜ਼ਾਂ ਇਹ ਤੁਹਾਨੂੰ ਸਿਖਾ ਰਹੇ ਆ, ਜਿਹੜੀ ਜਿਹੜੀ ਸਰਵਿਸਿਜ਼ ਦੱਸੀਆਂ ਨੇ, ਇਹ ਸਰਵਿਸਿਜ਼ ਜੇ ਕਿਸੇ ਨੂੰ ਲੱਖ ਰੁਪਇਆ ਵੀ ਦੋਗੇ ਨਾ, ਤਾਂ ਵੀ ਨਹੀਂ ਸਿਖਾਊਗਾ, ਕਿਉਂਕਿ ਉਹਨੂੰ ਲੱਗਦਾ ਕਿ ਇਹ ਮੇਰੀ ਥਾਂ ਤੇ ਕਾਬਜ਼ ਹੋ ਸਕਦਾ ਹੈ। ਪਰ ਇਹ ਉਹ ਚੀਜ਼ਾਂ ਨੂੰ ਸਿਖਾ ਰਹੇ ਆ, ਨਾਲ ਪਾਸਪੋਰਟ ਅਪਲਾਈ ਕਿੱਦਾਂ ਕਰਨਾ, ਈ ਸ਼ਰਮ ਕਾਰਡ ਕਿੱਦਾਂ ਬਣਾਉਣਾ ਹੈ, ਆਧਾਰ ਕਾਰਡ ਕਿੱਦਾਂ ਡਾਊਨਲੋਡ ਕਰਨਾ, ਉਹਨੂੰ ਪ੍ਰਿੰਟ ਕਿੱਦਾਂ ਕਰਨਾ, ਫੋਟੋਜ਼ ਕਿੱਦਾਂ ਬਣਾਉਣੀਆਂ, ਸਾਰੀ ਚੀਜ਼ਾਂ ਸਿਖਾਉਂਦੇ ਆ ਖੁਦ ਨਾਲ ਬਿਠਾ ਕੇ, ਕਿਉਂਕਿ ਇਹਨਾਂ ਦੇ ਨਾਲ ਐਜੂਕੇਸ਼ਨ ਦੀ ਜਿਹੜੀ ਸੰਸਥਾ ਹੈਗੀ ਉਹ ਵੀ ਹੈ, ਨਾਲੇ ਪ੍ਰੈਕਟੀਕਲ ਕੰਮ ਵੀ ਕਰਦੇ, ਲੋਕਾਂ ਨੂੰ ਕੰਮ ਕਰਕੇ ਦਿੰਦੇ ਨੇ, ਸਰਵਿਸਿਜ਼ ਉਹਨਾਂ ਦੀ ਦਿੰਦੇ ਨੇ।
ਅਪਾਇੰਟਮੈਂਟ ਜਿਵੇਂ ਹੁਣ ਫਿਰੋਜ਼ਪੁਰ ਦੀ ਵੀ ਮਿਲ ਜਾਂਦੀ ਹੈ ਤੇ ਅੰਮ੍ਰਿਤਸਰ ਦੀ ਵੀ ਮਿਲ ਜਾਂਦੀ ਹੈਗੀ। ਉਹ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਹੀ ਦਵਾ ਕੇ ਦੇਈਦੀ ਹੈਗੀ ਹੈ। ਅੰਮ੍ਰਿਤਸਰ ਦੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਪਾਇੰਟਮੈਂਟ ਹੁੰਦੀ, ਫੋਟੋ ਕਰਵਾ ਦਈਦੀ ਹੈ।
ਅੱਛਾ, ਇੱਕ ਹਫ਼ਤੇ 'ਚ ਹੀ?
ਇੱਕ ਹਫ਼ਤੇ, ਜ਼ਿਆਦਾ ਜ਼ਿਆਦਾ ਕਈ ਵਾਰ ਤਾਂ 2-3 ਦਿਨਾਂ ਦੇ ਵਿੱਚ।
ਅੱਛਾ।
ਹਾਂਜੀ।
ਮਤਲਬ ਮੈਂ ਜਦੋਂ ਆਪਦਾ ਪਾਸਪੋਰਟ ਬਣਵਾਇਆ ਸੀ, ਮੈਨੂੰ 3 ਮਹੀਨੇ ਲੱਗੇ ਸੀਗੇ।
ਹਾਂਜੀ।
3 ਮਹੀਨੇ ਦਾ ਟਾਈਮ ਲੱਗ ਗਿਆ, ਪਰ ਇਹ ਕਰਵਾ ਦਿੰਦੇ ਸਿਰਫ 1 ਜਾਂ 2 ਹਫ਼ਤੇ ਦੇ ਵਿੱਚ ਵਿੱਚ।
ਹਾਂਜੀ।
ਪੀਐਫ ਦੇ ਨਾਂ ਤੇ ਮਾਰਕੀਟ ਦੇ ਵਿੱਚ ਬੜੀ ਵੱਡੀ ਠੱਗੀ ਚੱਲ ਰਹੀ ਹੈ ਕਿ ਜੇ ਕੋਈ ਪ੍ਰਾਈਵੇਟ ਮੁਲਾਜ਼ਮ ਜਿਹੜਾ ਹੈ ਕੰਮ ਕਰਦਾ ਹੈ, ਆਪਣੀ ਕਿਤੇ ਨੌਕਰੀ ਕਰਦਾ, ਬਾਅਦ ਪੀਐਫ ਕਢਵਾਉਣ ਵਾਸਤੇ ਜਾਂਦਾ ਹੈ, ਜੇ ਪੀਐਫ ਉਹਦੇ 'ਚ ਕੋਈ ਦਿੱਕਤ ਆ ਜਾਏ ਤਾਂ ਹਜ਼ਾਰਾਂ ਰੁਪਏ ਮੰਗੇ ਜਾਂਦੇ ਨੇ। ਕਈ ਕਈ ਥਾਵਾਂ ਤੇ ਤਾਂ 10-10% ਤੱਕ ਮੰਗ ਲਿਆ ਜਾਂਦਾ। ਮਤਲਬ ਜੇ ਉਹਦਾ ਲੱਖ ਰੁਪਇਆ ਪੀਐਫ ਆਣਾ ਹੈ ਤਾਂ 10% ਵਾਲਾ ਉਹਦਾ 10,000 ਰੁਪਇਆ ਹੋ ਗਿਆ। ਇੰਨੀ ਵੱਡੀ ਠੱਗੀ ਚੱਲ ਰਹੀ, ਪਰ ਜੇ ਤੁਸੀਂ ਇੱਥੇ ਆ ਕੇ ਕਰਾਉਂਦੇ ਹੋ, ਤੁਹਾਨੂੰ 1000 ਰੁਪਇਆ ਵੀ ਦੇਣ ਦੀ ਲੋੜ ਨਹੀਂ ਹੈ, ਬੜੇ ਘੱਟ ਚਾਰਜਿਸ 'ਚ ਤੁਹਾਨੂੰ ਕਰਕੇ ਦੇ ਦੇਣਗੇ। ਆਜੋ ਗੱਲ ਕਰਦੇ ਹਾਂ।
ਹਾਂਜੀ, ਪੀਐਫ ਦੇ ਵਿੱਚ ਨਾ ਜ਼ਿਆਦਾਤਰ ਪ੍ਰੋਬਲਮ ਆਉਂਦੀ KYC ਦੀ, ਆਧਾਰ ਅਪਡੇਟ ਦੀ ਜਾਂ ਮੋਬਾਈਲ ਅਪਡੇਟ ਦੀ ਆਉਂਦੀ, ਉਹਨਾਂ ਦਾ ਪੀਐਫ ਨਿਕਲਦਾ ਨਹੀਂ। ਕਈਆਂ ਕੋਲ ਪੀਐਫ ਨੰਬਰ ਹੀ ਨਹੀਂ ਹੁੰਦਾ, ਕਿਉਂਕਿ ਇੰਪਲਾਈ ਕਈ ਨਹੀਂ ਦਿੰਦੇ ਉਹਨਾਂ ਨੂੰ ਨਹੀਂ ਦਿੰਦੇ, ਤੇ ਇੱਥੇ ਆਉਣ, ਆਪਣਾ ਆਧਾਰ ਕਾਰਡ ਲੈਣ ਤੇ ਇੰਪਲਾਈ ਉਹਨਾਂ ਨੂੰ ਪੀਐਫ ਨੰਬਰ ਵੀ ਕੱਢ ਕੇ ਦੇ ਦਈਦਾ।
ਨਹੀਂ ਦਿੰਦੇ, ਹਾਂ। ਇਹ ਬੜੀ ਵੱਡੀ ਸਮੱਸਿਆ। ਮੈਂ ਇਹ ਸਮੱਸਿਆ ਨਾਲ ਜੂਝਦੇ ਹੋਏ 2 ਤੋਂ 3 ਬੰਦੇ ਦੇਖੇ ਆ ਜਿਨ੍ਹਾਂ ਨੂੰ ਪੀਐਫ ਨੰਬਰ ਹੀ ਨਹੀਂ ਪਤਾ। ਪੀਐਫ ਨੰਬਰ ਕਦੋਂ ਮਿਲੇਗਾ? ਜਦੋਂ EMPLOYER ਉਹਨੂੰ ਸੈਲਰੀ ਸਲਿੱਪ ਦੇਗਾ। ਜਦੋਂ ਸੈਲਰੀ ਸਲਿੱਪ ਹੀ ਨਹੀਂ ਹੈਗੀ ਤੇ ਵਿਚਾਰਿਆਂ ਕੋਲ ਕਿੱਥੋਂ ਆਏਗਾ? ਇੱਕ ਹੁੰਦੇ ਉਹ ਥਰਡ ਪਾਰਟੀ ਸਰਵਿਸ ਵਾਲੇ ਨੇ, ਠੀਕ ਹੈ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਇਸ ਚੀਜ਼ ਬਾਰੇ, ਤਾਂ ਉਸ ਚੀਜ਼ ਦਾ ਹੱਲ ਵੀ ਇੱਥੇ ਹੋ ਜਾਏਗਾ। ਆਯੁਸ਼ਮਾਨ ਭਾਰਤ ਸਕੀਮ ਇੱਕ ਭਾਰਤ ਸਰਕਾਰ ਦੀ ਬੜੀ ਵੱਡੀ ਸਕੀਮ ਹੈ, ਜਿਹਦੇ ਤਹਿਤ 5 ਲੱਖ ਤੱਕ ਦਾ ਇਲਾਜ ਜਿਹੜਾ ਉਹ ਫ੍ਰੀ ਹੁੰਦਾ ਹੈ ਪੈਨਲ ਦੇ ਨਾਲ ਜੁੜੇ ਹੋਏ ਹਸਪੀਟਲਸ ਦਾ। ਉਸ ਕਾਰਡ ਦੇ ਨਾਂ ਤੇ ਵੀ ਬੜੀ ਵੱਡੀ ਠੱਗੀ ਵੱਜ ਰਹੀ ਹੈ। ਬੜੇ ਲੋਕ ਹਜ਼ਾਰਾਂ ਰੁਪਏ ਲੈ ਕੇ ਉਹ ਕਾਰਡ ਬਣਾ ਕੇ ਦਿੰਦੇ ਨੇ, ਪਰ ਜੇ ਤੁਸੀਂ ਇਹਨਾਂ ਦੇ ਕੋਲ ਆਉਂਦੇ ਹੋ ਤਾਂ ਉਹ ਕਾਰਡ ਤੁਹਾਨੂੰ ਬੜੇ ਨੋਮੀਨਲ ਚਾਰਜੇਸ ਦੇ ਵਿੱਚ ਮਿਲ ਜਾਂਦਾ ਹੈ। ਤੁਸੀਂ ਆਪਣਾ ਕਾਰਡ ਬਣਵਾ ਸਕਦੇ ਹੋ ਤਾਂ ਆਪਣਾ ਇਲਾਜ ਕਰਵਾ ਸਕਦੇ ਹੋ। ਕੀ ਏਦਾਂ ਹੀ ਗੱਲ ਹੈ ਜੀ?
ਹਾਂਜੀ ਹਾਂਜੀ, ਜੇ ਇਹਨਾਂ ਦਾ ਇਹ ਜਿਹੜਾ ਆਯੁਸ਼ਮਾਨ ਭਾਰਤ ਦਾ ਕਾਰਡ ਬਣਦੇ, ਜਿਹੜੇ ਸਰਕਾਰ ਵੱਲੋਂ ਚਾਰਜੇਸ ਨੇ 30 ਰੁਪਏ ਨੇ ਬਸ, 30 ਰੁਪਏ ਦੇ ਕੇ ਕਾਰਡ ਬਣਾ ਕੇ ਦੇਣਾ। ਕਈ ਹੈਗੇ ਆ 200, 300, 250 ਵੀ ਲੈ ਰਹੇ ਨੇ।
ਹੂੰ ਹੂੰ
ਇੱਥੇ ਪ੍ਰਿੰਟ ਕੱਢ ਕੇ ਦੇਈਦਾ, 30 ਤੋਂ 40 ਰੁਪਏ ਲਈਦੇ ਨੇ ਬਸ, ਪ੍ਰਿੰਟ ਕੱਢ ਕੇ ਉਹਨਾਂ ਨੂੰ ਦੇ ਦਈਦਾ ਜੀ।
ਬਸ ਸਿਰਫ 30 ਰੁਪਏ 'ਚ?
ਹਾਂਜੀ, ਜੇ ਕਈ ਵਾਰੀ ਇਦਾਂ ਵੀ ਹੁੰਦਾ ਵੀ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਨਾ, ਕਾਰਡ ਨਹੀਂ ਬਣਿਆ, ਉਹਨਾਂ ਜਿੱਥੇ ਹਸਪੀਟਲ ਐਡਮਿਟ ਨੇ ਉੱਥੇ ਜਾ ਕੇ ਬਣਾ ਕੇ ਉਹਨਾਂ ਨੂੰ ਪ੍ਰਿੰਟ ਕੱਢ ਕੇ ਦੇ ਦਈਦਾ ਉੱਥੇ ਵੀ।
ਅੱਛਾ, ਜੇ ਬੰਦਾ ਤੁਹਾਡਾ ਹਸਪੀਟਲ 'ਚ ਦਾਖਲ ਵੀ ਹੈ ਤਾਂ ਵੀ ਇਹ ਉੱਥੇ ਜਾ ਕੇ ਤੁਹਾਡਾ ਕਾਰਡ ਬਣਾ ਕੇ ਦੇਣਗੇ, ਨਾਲ ਪ੍ਰਿੰਟ ਕੱਢ ਕੇ ਦੇਣਗੇ।
ਵੀ ਜਿੰਨਾ ਇਲਾਜ ਹੋ ਸਕੇ ਉਹਨਾਂ ਦਾ।
ਹੂੰ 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 ਇਹ ਬੜੀ ਵੱਡੀ ਸੇਵਾ ਕਰ ਰਹੇ ਹੋ, ਮਤਲਬ ਜੇ ਤੁਸੀਂ ਇਹ ਸੇਵਾ ਵਾਲਾ ਕੰਮ ਹੈ, ਲੋਕ ਹਜ਼ਾਰਾਂ ਰੁਪਏ ਚਾਰਜ ਕਰਦੇ ਆ, ਤੁਹਾਨੂੰ ਕਿਸੇ ਦੇ ਚੱਕਰ 'ਚ ਫਸਣ ਦੀ ਲੋੜ ਨਹੀਂ ਹੈ।
ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰੋ, ਇਹਨਾਂ ਦੇ ਨਾਲ ਗੱਲਬਾਤ ਕਰੋ ਤੇ ਇਹਨਾਂ ਦੇ ਕੋਲ ਆ ਕੇ ਆਪਣਾ ਕਾਰਡ ਬਣਵਾ ਸਕਦੇ ਹੋ। ਜੇ ਤੁਸੀਂ ਇੱਥੇ ਨਹੀਂ ਵੀ ਆ ਸਕਦੇ ਹੋ, ਫਿਰੋਜ਼ਪੁਰ ਤੋਂ ਬਾਹਰੋਂ ਵੀ ਹੋ, ਤਾਂ ਤੁਸੀਂ ਕਾਲ ਕਰੋ, ਤੁਹਾਡਾ ਜਿਹੜਾ ਕਾਰਡ ਬਣਾ ਕੇ ਤੁਹਾਡੇ WhatsApp ਤੇ ਸੈਂਡ ਕਰ ਦਿੱਤਾ ਜਾਏਗਾ, ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਪਰ ਤੁਸੀਂ ਮੈਂ ਸੁਣਿਆ ਕਿ 50 ਪੈਸੇ 'ਚ ਹੀ ਕਰ ਦਿੰਦੇ ਹੋ।
ਹਾਂਜੀ ਹਾਂਜੀ, 50 ਪੈਸੇ, ਇੱਕ ਸਾਈਡ ਦੇ 50 ਪੈਸੇ 'ਚ ਕਰ ਦਈਦੀ ਹੈਗੀ ਹੈ।
ਅੱਛਾ, ਮਤਲਬ ਇੰਨਾ ਸਸਤਾ, ਜੇ ਕਿਸੇ ਬੱਚੇ ਨੇ ਕਰਵਾਉਣਾ ਹੋਏ, ਆਪਣੀ ਪੂਰੀ ਗਾਈਡ ਜਾਂ ਨੋਟਸ ਪ੍ਰਿੰਟ ਕਰਵਾਉਣੇ ਹੋਣ, ਤਾਂ ਉਹ ਇੱਥੋਂ ਕਰਵਾ ਸਕਦਾ।
ਹਾਂਜੀ ਹਾਂਜੀ।
ਸਿਰਫ 50 ਪੈਸੇ ਉਹਦਾ ਰੇਟ ਹੈਗਾ। ਇੰਨੇ ਘੱਟ ਰੇਟ ਲੈ ਰਹੇ ਹੋ, ਕਦੇ ਘਾਟਾ ਤਾਂ ਨਹੀਂ ਖਾ ਲਓਗੇ?
ਨਹੀਂ ਨਹੀਂ ਜੀ, ਘਾਟਾ ਕਾਹਦਾ ਜੀ।
ਅੱਛਾ, ਲੋਕਾਂ ਨੂੰ ਬੜੀ ਸਮੱਸਿਆ ਆਉਂਦੀ ਹੈ ਕਿ ਪੈਨ ਕਾਰਡ ਕਈ ਵਾਰ ਉਹਨਾਂ ਦਾ ਗੁੰਮ ਹੋ ਜਾਂਦਾ, ਜਾਂ ਫਿਰ ਚਲ ਗੁੰਮ ਵੀ ਨਹੀਂ ਹੋਇਆ ਤੇ ਉਹਨਾਂ ਦੇ ਕੋਲ ਹੈਗਾ, ਕਦੇ ਉਹਦੇ ਫਾਦਰ ਨੇਮ ਗਲਤ ਹੈ, ਕਈਆਂ ਦੇ ਡੇਟ ਆਫ ਬਰਥ ਗਲਤ ਹੁੰਦੀ ਹੈ।
ਹਾਂਜੀ ਹਾਂਜੀ।
ਜੇ ਮਾਰਕੀਟ 'ਚ ਜਾਈਏ ਇਹਨੂੰ ਸਹੀ ਕਰਵਾਉਣ ਦੇ, ਤਾਂ ਉਹਦੇ ਵੀ ਬੜੇ ਵੱਡੇ ਚਾਰਜੇਸ ਦੱਸਦੇ, ਪਹਿਲੀ ਗੱਲ ਕਹਿੰਦੇ ਹੋਣਾ ਨਹੀਂ, ਹਨਾ?
ਹੋਣਾ ਨਹੀਂ ਹੈਗਾ, ਉਹ ਪ੍ਰੂਫ ਮੰਗ ਲੈਂਦੇ ਹੈਗੇ ਨੇ।
ਹੂੰ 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 ਹੂੰ।
ਇੱਥੇ ਉਹ ਵੀ ਹੱਲ ਹੈਗਾ ਇਹਨਾਂ ਦਾ ਵੀ।
ਅੱਛਾ, ਜੇ ਕਿਸੇ ਗੁੰਮ ਹੀ ਹੋ ਗਿਆ, ਉਹਨੂੰ ਨਹੀਂ ਪਤਾ ਉਹਦਾ ਨੰਬਰ ਆਪਦੇ ਪੈਨ ਕਾਰਡ ਦਾ, ਉਹ
ਉਹ ਵੀ ਨੰਬਰ ਆਪਾਂ ਕਢਵਾ ਕੇ ਇਨਕਮ ਟੈਕਸ ਡਿਪਾਰਟਮੈਂਟ ਤੋਂ ਨਿਕਲਵਾ ਕੇ ਉਹਦਾ ਵੀ ਅਪਲਾਈ ਕਰ ਦਈਦਾ ਹੈਗਾ ਜੀ।
ਅੱਛਾ, ਇਹ ਤਾਂ ਬੜੀ ਵਧੀਆ ਗੱਲ ਹੈ। ਕਈਆਂ ਦੇ ਪਾਸ ਜਿਹੜੇ ਪਰਸ ਹੈ ਉਹ ਡਿੱਗ ਪੈਂਦਾ, ਉਹਦੇ ਵਿੱਚ ਹੀ ਹੁੰਦਾ ਹੈ, ਤੇ ਨਾ ਤਾਂ ਉਹਨਾਂ ਦੀ ਕੋਈ ਫੋਟੋ ਸਟੇਟ ਹੁੰਦੀ ਹੈ ਤੇ ਨਾ ਕੋਈ ਪ੍ਰੂਫ ਬਚਿਆ ਹੁੰਦਾ ਜਿਹਦੇ ਕੋਲ ਉਹਦਾ ਨੰਬਰ ਲੈ ਸਕਣ।
ਹਾਂਜੀ ਹਾਂਜੀ ਹਾਂਜੀ। ਨੰਬਰ, ਕਿਉਂਕਿ ਨੰਬਰ ਤੋਂ ਬਗੈਰ ਨਿਕਲ ਵੀ ਨਹੀਂ ਸਕਦਾ ਕਿਤੇ ਵੀ, ਨਾ ਅਪਲਾਈ ਹੋ ਸਕਦਾ ਹੈ।
ਹੂੰ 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 ਹੂੰ। ਜੇ ਤੁਹਾਡਾ ਵੀ ਕਿਤੇ ਪੈਨ ਕਾਰਡ ਗੁੰਮ ਹੋਇਆ ਜਾਂ ਫਿਰ ਮਿਸਿੰਗ ਹੋ ਗਿਆ, ਘਰੇ ਗਵਾਚ ਗਿਆ, ਤੁਹਾਨੂੰ ਉਹਦਾ ਨੰਬਰ ਨਹੀਂ ਪਤਾ, ਤਾਂ ਤੁਸੀਂ ਇੱਥੇ ਆ ਕੇ ਪੈਨ ਕਾਰਡ ਤੁਸੀਂ ਆਪਣਾ ਕਢਵਾ ਸਕਦੇ ਹੋ ਬੜੇ ਘੱਟ ਖਰਚੇ ਦੇ ਵਿੱਚ, ਬਿਲਕੁਲ ਬਿਲਕੁਲ ਹੀ ਓਰੀਜਨਲ ਵਰਗਾ ਹੋਏਗਾ। ਤੁਸੀਂ ਤੁਹਾਨੂੰ ਕਾਰਡ ਮਿਲੇਗਾ।
ਹਾਂਜੀ, ਓਰੀਜਨਲ ਬਣ ਕੇ ਆਊਗਾ, ਓਰੀਜਨਲ ਬਣ ਕੇ ਆਊਗਾ ਬਾय ਪੋਸਟ।
ਅੱਛਾ, ਓਰੀਜਨਲ ਹੀ ਬਣ ਕੇ ਵੀ ਆਏਗਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਮਤਲਬ ਬਾਏ ਪੋਸਟ ਆਏਗਾ ਤੁਹਾਡੇ ਕੋਲ ਓਰੀਜਨਲ ਬਣ ਕੇ। ਤੇ ਜੇ ਤੁਸੀਂ ਉਹਦਾ ਚਾਹੁੰਦੇ ਹੋ ਕੋਈ ਦੋ ਬਣਾ ਲਈਏ, ਤਾਂ ਉਹਦੀ ਫੋਟੋ ਕਾਪੀ ਕਰਕੇ ਦੋ ਵੀ ਬਣਾ ਦਿੰਦੇ, ਇੱਕ ਜੇਬ 'ਚ ਰੱਖ ਲਓ ਤੇ ਇੱਕ ਘਰੇ ਰੱਖ ਲਓ।
ਹਾਂਜੀ, PVC ਜਿਹਨੂੰ ਕਹਿ ਦਿੰਦੇ ਆਪਾਂ।
PVC card. ਇੱਥੇ ਇਕੱਲੀ ਕੰਪਿਊਟਰ ਐਜੂਕੇਸ਼ਨ ਹੀ ਪ੍ਰੋਵਾਈਡ ਨਹੀਂ ਕਰਵਾਈ ਜਾਂਦੀ, ਸਰਵਿਸਿਜ਼ ਹੀ ਨਹੀਂ ਦਿੱਤੀਆਂ ਜਾਂਦੀਆਂ, ਇੱਥੇ ਤੁਹਾਨੂੰ ਗਵਰਨਮੈਂਟ ਜੌਬ ਦੀ ਤਿਆਰੀ ਵੀ ਕਰਵਾਈ ਜਾਂਦੀ ਹੈ। ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦਾ ਪੇਪਰ ਕ੍ਰੈਕ ਕਰਨਾ ਹੈ, ਉਹਦੀ ਤਿਆਰੀ ਤੁਹਾਨੂੰ ਇੱਥੇ ਕਰਵਾਈ ਜਾਂਦੀ ਤੇ ਇੱਥੋਂ ਆਪਣੇ ਵੱਲੋਂ ਨੋਟਸ ਵੀ ਦਿੱਤੇ ਜਾਂਦੇ ਨੇ, ਤੁਹਾਨੂੰ ਬਾਹਰੋਂ ਕਿਤੋਂ ਖਰੀਦਣ ਦੀ ਲੋੜ ਨਹੀਂ ਹੈ। ਤੁਸੀਂ ਭਾਜੀ ਨਾਲ ਗੱਲ ਕਰ ਸਕਦੇ ਆ ਕਿ ਕਿਹੜੇ ਕਿਹੜੇ ਪੇਪਰ ਦੀ ਤਿਆਰੀ ਕਰਵਾਉਂਦੇ ਹੋ ਤੁਸੀਂ?
ਜੀ ਸਾਹਿਬ, SSSB ਦੇ ਪੇਪਰ ਨਿਕਲੇ ਪੰਜਾਬ ਦੇ, SSC ਦੇ ਹੋ ਗਏ, ਪੰਜਾਬ ਲੈਵਲ ਦੇ ਜਿੰਨੇ ਵੀ ਪੇਪਰ ਨਿਕਲੇ, ਜਿਵੇਂ ਹੁਣ ਬਿਜਲੀ ਬੋਰਡ 'ਚ ਵੀ ਨਿਕਲੇ ਹੋਏ ਨੇ, ਇਹਨਾਂ ਸਾਰਿਆਂ ਦੀ ਤਿਆਰੀ ਕਰਾਈ ਜਾਂਦੀ, ਵਿਦ PDF ਦਿੱਤੀ ਜਾਂਦੀ ਹੈਗੀ ਬੱਚੇ ਨੂੰ ਵੀ ਅੱਗੇ ਨੋਟਸ ਤਿਆਰ ਕਰ ਲੈਣ।
ਹੂੰ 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 ਹੂੰ
ਮੇਰੇ ਖੁਦ ਦੇ ਨੋਟਸ ਤਿਆਰ ਕੀਤੇ ਨੇ, ਉਹਨਾਂ ਨੂੰ ਬੱਚੇ ਨੂੰ ਕਹਿ ਦਈਦਾ ਵੀ ਫੋਟੋ ਕਾਪੀ ਕਰਾ ਲਓ, ਤੁਸੀਂ ਆਹ ਨੋਟਸ ਆਪਣੇ ਯੂਜ਼ ਕਰੋ।
ਹੂੰ ਹੂੰ ਓਕੇ ਓਕੇ। ਤੇ ਇੱਥੇ ਇਕੱਲੇ ਤਿਆਰੀ ਨਹੀਂ ਕਰਵਾਈ ਜਾਂਦੀ, ਇੱਥੇ ਫਾਰਮ ਵੀ ਫਿਲ ਕਰਦੇ ਆ।
ਫੋਰਮ ਵੀ ਫਿਰ, ਹਾਂਜੀ, ਨੋਟੀਫਿਕੇਸ਼ਨ ਪਾ ਦਈਦਾ ਬੱਚੇ ਨੂੰ ਵੀ ਆਹ ਫੋਰਮ ਨਿਕਲਿਆ, ਜਿਹੜੇ ਲਿੰਕ 'ਚ ਹੋਣਗੇ ਵੀ ਉਹਨਾਂ ਨੂੰ ਆਹ ਫਾਰਮ ਫਿਲ ਕਰ ਲਓ।
ਮਤਲਬ ਜੇ ਪੰਜਾਬ ਗਵਰਨਮੈਂਟ, ਹਾਂ ਹਾਂ ਹਾਂ
ਉਹਨਾਂ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਦੱਸ ਦਈਦਾ ਵੀ ਆਹ ਤੁਹਾਡੇ ਕੁਆਲੀਫਿਕੇਸ਼ਨ ਬਣਦੀ ਹੈ।
ਹੂੰ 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 ਹੂੰ। ਅੱਛਾ, ਤੁਹਾਡਾ ਗਰੁੱਪ ਬਣਿਆ ਹੋਇਆ ਉਹਦਾ, ਮਤਲਬ ਗਰੁੱਪ ਦੇ ਵਿੱਚ ਇਨਫੋਰਮੇਸ਼ਨ ਦੇ ਦਿੰਦੇ ਕਿ ਆਹ ਫਾਰਮ ਨਿਕਲਿਆ ਹੋਇਆ।
ਹਾਂਜੀ ਹਾਂਜੀ, ਗਰੁੱਪ ਬਣਿਆ।
ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਫਾਰਮ ਨਿਕਲਿਆ ਹੋਇਆ, ਕਿਹੜੀ ਨੌਕਰੀ ਨਿਕਲੀ ਹੋਈ ਹੈ। ਨਿਕਲਦੇ ਤੇ ਬੜੇ ਸਾਰੇ, ਪਰ ਆਪਾਂ ਕਹਿੰਦੇ ਯਾਰ ਇੱਕ ਦੋ ਭਰ ਲਏ, ਪੰਜਾਬ ਪੁਲਿਸ ਹੋ ਗਈ, ਆਰਮੀ ਹੋ ਗਈ, ਬਸ ਰੇਲਵੇ ਹੋ ਗਈ, ਆਹੀ ਤਿੰਨ ਚਾਰ ਜੌਬਸ ਆਪਾਂ ਦੇਖਦੇ ਹਾਂ ਕਿ ਫਾਰਮ ਆ ਨਿਕਲਿਆ ਨਿਕਲਿਆ।
ਪਰ ਇੱਥੇ ਉਹ ਸਾਰੇ ਫਾਰਮਸ ਦੀ ਜਾਣਕਾਰੀ ਤੁਹਾਨੂੰ ਤੁਹਾਡੇ ਮੋਬਾਈਲ ਤੇ ਮਿਲ ਜਾਂਦੀ ਹੈ, ਜਿਹੜੇ ਫਾਰਮਸ ਨਿਕਲੇ ਹੋਏ ਨੇ, ਤੇ ਤੁਸੀਂ ਘਰ ਬੈਠ ਕੇ ਆਪਣੇ ਫਾਰਮ ਨੂੰ ਫਿਲ ਕਰਵਾ ਸਕਦੇ ਹੋ ਇਹਨਾਂ ਦੇ ਕੋਲ। ਸਰਵਿਸਿਜ਼ ਦਿੰਦੇ ਹੋ, ਇਹਨਾਂ ਸਰਵਿਸਿਜ਼ ਨੂੰ ਲੈਣ ਵਾਸਤੇ ਆਣਾ ਕਿੱਥੇ ਪਏਗਾ?
ਜੀ, ਮੇਰੇ ਇੰਸਟੀਚਿਊਟ ਦਾ ਨਾਮ ਹੈ ਟੈਕ ਪੁਆਇੰਟ ਇੰਸਟੀਚਿਊਟ ਹੈਗਾ, ਬਾਰਡਰ ਰੋਡ ਆਪੋਜ਼ਿਟ ਹੈ ਮੇਰੇ FCI godown.
ਅੱਛਾ ਜੀ।
ਨੀਅਰ ਹੈ ਗ੍ਰੈਂਡ ਵਿਲਾ ਪੈਲਸ। ਜੇ ਆਪਾਂ ਸਿਟੀ ਦੇ ਵਿੱਚ ਆਨੇ ਆ, ਸਿਟੀ ਵਾਲਾ ਰੇਲਵੇ ਸਟੇਸ਼ਨ ਮੇਰੇ ਕੋਲ ਬਿਲਕੁਲ ਨਾਲ ਹੈ ਮੇਰੇ ਸ਼ੋਪ ਦੇ।
ਤਾਂ ਇਹ ਐਡਰੈਸ ਹੈਗਾ, ਐਡਰੈਸ ਦੇ ਨਾਲ ਨਾਲ ਫੋਨ ਨੰਬਰ ਤੁਹਾਨੂੰ ਸਕਰੀਨ ਦੇ ਨੀਚੇ ਮਿਲ ਜਾਣਗੇ। ਤੁਸੀਂ ਕਾਲ ਕਰੋ, ਕਿਸੇ ਵੀ ਚੀਜ਼ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਕਾਲ ਕਰਕੇ ਲੈ ਸਕਦੇ ਹੋ ਤੇ ਇੱਥੇ ਆ ਕੇ ਇਹਨਾਂ ਕੋਲੋਂ ਸਰਵਿਸਿਜ਼ ਲੈ ਸਕਦੇ ਹੋ। ਸਰਵਿਸਿਜ਼ ਕੱਲੀਆਂ ਇੱਥੇ ਹੀ ਨਹੀਂ ਮਿਲਣੀਆਂ, ਫੋਨ ਤੇ ਵੀ ਮਿਲਣੀਆਂ। ਜੇ ਤੁਸੀਂ ਆਪਣਾ ਕੰਮ ਕਰਵਾਉਣਾ ਚਾਹੁੰਦੇ ਹੋ ਆਨਲਾਈਨ ਆਪਣੇ ਘਰ ਬੈਠੇ, ਤਾਂ ਉਹ ਵੀ ਇਹ ਕਰਕੇ ਦੇਣਗੇ।